ਖੌਰੇ ਕਿੰਨੀਆਂ ਮੁਸ਼ਕਲਾਂ ਸੰਗ ਮੱਥਾ ਲਾਇਆ, ਸੀਸ ਗੁਰਾਂ ਦਾ ਦਿੱਲੀਓਂ ਜੈਤਾ ਲੈ ਆਇਆ। ਉਹ ਸੀਸ ਗੁਰਾਂ ਦਾ ਦਿੱਲੀਓਂ ਜੈਤਾ ਲੈ ਆਇਆ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਬੋ ਕੀ ਤਲਵੰਡੀ ਤੋਂ ਚੇਤਨਾ ਮੰਚ ਜਿਹਨੂੰ ਨਗਰ ਕੀਰਤਨ ਸੀ ਚੱਲਦੇ ਹੋਏ ਅੱਜ ਨਾਭੇ ਨਾਭਾ ਪਹੁੰਚੇ ਨੇ ਤੇ ਉੱਥੇ ਸਮੂਹ ਸੰਗਤਾਂ ਨੇ ਨਗਰ ਕੀਰਤਨ ਸਾਹਿਬ ਦਾ ਧੰਨਵਾਦ ਕੀਤਾ, ਤੇ ਜੋ ਕਿ ਜੋ ਕਿ ਬਾਬਾ ਜੀਵਨ ਸਿੰਘ ਜੀ ਦੀ ਯਾਦ ਦੇ ਵਿੱਚ ਨਗਰ ਕੀਰਤਨ ਸਾਬੋ ਕੀ ਤਲਵੰਡੀ ਤੋਂ ਚੱਲ ਕੇ ਜਿਹਦੀ ਸਮਾਪਤੀ ਚਮਕੌਰ ਸਾਹਿਬ ਹੋਣੀ ਆ। ਤੇ ਨਾਭੇ ਦੀਆਂ ਸੰਗਤਾਂ ਦੇ ਅਸੀਂ ਦਰਸ਼ਨ ਕਰਦੇ ਹਾਂ ਤੇ ਗੱਲਬਾਤ ਕਰਦੇ ਹਾਂ ਨਾਭੇ ਦੀਆਂ ਸੰਗਤਾਂ ਨਾਲ, ਕਿੱਦਾਂ ਦਾ ਜੋ ਪ੍ਰੋਗਰਾਮ ਰੱਖਿਆ ਹੋਇਆ, ਸੰਗਤਾਂ ਦੇ ਵਿੱਚ ਉਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਚੇਤਨਾ ਮਾਰਚ ਅੱਜ ਸਾਡੇ ਨਾਭੇ ਸ਼ਹਿਰ ਦੇ ਵਿੱਚ ਜਦੋਂ ਉਹਨਾਂ ਨੇ ਪ੍ਰੋਗਰਾਮ ਬਣਾਇਆ, ਮੈਨੂੰ ਮਾਣ ਹੈ ਇਸ ਨਗਰ ਤੇ, ਇਸ ਸ਼ਹਿਰ ਤੇ ਮਾਣ ਹੋਵੇ ਕਿਉਂ ਨਾ ਕਿ ਇਹ ਉਹ ਧਰਮੀ ਰਾਜੇ ਦਾ ਵਸਾਇਆ ਹੋਇਆ ਸ਼ਹਿਰ ਹੈ ਜਿਹਨੂੰ ਮਹਾਰਾਜਾ ਨਾਭਾ ਕਹਿ ਕੇ ਪੁਕਾਰਿਆ ਨਹੀਂ ਜਾਂਦਾ। ਉਹ ਉਸ ਸਮੇਂ ਤੋਂ ਲੈ ਕੇ ਉਸ ਤੇ ਜਿਹੜਾ ਵਸ ਗਿਆ ਉਹਦੇ 'ਚ ਸਿੱਖੀ ਤਾਂ ਕੁੱਟ ਕੁੱਟ ਕੇ ਭਰੀ ਜਾਂਦੀ ਹੈ। ਉਸ ਤੋਂ ਵੀ ਵੱਡਾ ਮਾਣ ਇਹ ਹੈ ਕਿ ਜਿੰਨੀਆਂ ਜਿਹੜੀਆਂ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁੰਦਿਆਂ ਜਿਹੜੀਆਂ ਬਾਬਾ ਜੀ ਨੇ ਕੁਰਬਾਨੀਆਂ ਕੀਤੀਆਂ, ਬਾਬਾ ਜੀ ਗਲੇ ਨਾਲ ਲਾਏ ਪਾਤਸ਼ਾਹ ਨੇ, ਉਹ ਉਸ ਸਮੇਂ ਦਾ। ਪਰ ਮੈਂ ਤੁਹਾਨੂੰ ਮੌਜੂਦਾ ਗੱਲ ਸੁਣਾਵਾਂ ਕਿ ਅਸੀਂ ਹਰ ਜਿੰਨੇ ਦੇਹਧਾਰੀ ਹੋਏ ਨੇ, ਜਿੰਨਿਆਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਪੰਗਾ ਲਿਆ, ਕਿਸੇ ਪੰਜ ਪਿਆਰੇ ਨਾਲ ਲਿਆ, ਦਸਤਾਰ ਨਾਲ ਲਿਆ, ਦਾੜੇ ਨਾਲ ਲਿਆ, ਉਹਨੂੰ ਜਦੋਂ ਅਸੀਂ ਮੂੰਹ ਤੋੜਵਾਂ ਜਵਾਬ ਦਿੰਦੇ ਰਹੇ ਹਾਂ, ਮੈਂ ਇਹ ਗੱਲ ਕਹੇ ਬਿਨਾਂ ਰਹਿ ਨਹੀਂ ਸਕਦਾ, ਉਦੋਂ ਵੀ ਰੰਗਰੇਟੇ ਗੁਰੂ ਕੇ ਬੇਟੇ, ਜਿਹੜੀ ਸਾਡੇ ਵਾਲੀ ਫੌਜ ਹੈ, ਜਿਹੜੇ ਅਸੀਂ ਮਾਣ ਕਰਦੇ ਹਾਂ ਉੱਚੀਆਂ ਜਾਤਾਂ ਦਾ, ਵੈਸੇ ਵਿਸ਼ਵਾਸ ਨਹੀਂ ਹੈ ਜਾਤ 'ਚ ਸਿੱਖੀ 'ਚ, ਪਰ ਫੇਰ ਵੀ ਉੱਥੇ ਬੜੇ ਮਾਣ ਵਾਲੀ ਗੱਲ ਹੈ ਕਿ ਇਹਨਾਂ ਸਿੰਘਾਂ ਨੇ ਸਾਨੂੰ ਦੁਬਾਰਾ ਬਾਬਾ ਜੀ ਦੀ ਯਾਦ ਤਾਜ਼ਾ ਕਰਾਉਂਦੇ ਨੇ ਕਿ ਇਹ ਸਿੰਘ ਨੇ ਜਿਹੜੇ ਨਾ ਕਦੇ ਡਰੇ ਨੇ, ਨਾ ਝਿਜਕੇ ਨੇ, ਨਾ ਇਹਨਾਂ ਨੂੰ ਘਰ ਦੀ ਸੋਚ, ਨਾ ਕਿਸੇ ਪਰਿਵਾਰ ਦੀ ਸੋਚ। ਇਹ ਕਹਿੰਦੇ ਨੇ ਪੰਥ ਵਸੇ ਮੈਂ ਉਜੜਾ ਮਨ ਚੌਕ ਹਨੇਰਾ। ਇਹ ਮਾਣ ਹੈ। ਇਸ ਕਰਕੇ ਮੈਂ ਇੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਨਿਮਰਤਾ ਸਹਿਤ ਬੇਨਤੀ ਕਰੂੰ ਕਿ ਵੀਰੋ, ਤੁਹਾਡਾ ਜਿਹੜਾ ਉਪਰਾਲਾ ਬਹੁਤ ਸ਼ਲਾਘਾਯੋਗ ਹੈ, ਪ੍ਰਸ਼ੰਸਾ ਜਿੰਨੀ ਕੀਤੀ ਜਾਵੇ ਘੱਟ ਹੈ। ਇਸੇ ਤਰ੍ਹਾਂ ਡਟੇ ਰਹੋ ਤਾਂ ਕਿ ਪਾਤਸ਼ਾਹ ਤੁਹਾਡੀਆਂ ਝੋਲੀਆਂ ਭਰਦਾ ਰਹੇ। ਇਹੀ ਲੱਖ ਲੱਖ ਵਧਾਈ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਇੱਕ ਜੀ, ਇੱਕ ਜਿਵੇਂ ਅੱਜ ਹੁਣ ਸਾਡਾ ਯੂਥ ਆ ਜਿਹੜਾ ਪੰਜਾਬ ਦਾ, ਜਿਹੜਾ ਸਾਡਾ ਇਤਿਹਾਸਕ ਗੌਰਵਮਈ ਕੁਰਬਾਨੀਆਂ ਨੇ, ਉਹ ਜਿਹੜਾ ਸਾਡਾ ਪੰਜਾਬੀ ਦਾ ਜਿਹੜਾ ਸਿਲੇਬਸ ਹੈ, ਜਿਹੜਾ ਬੱਚਿਆਂ ਨੂੰ ਹੁਣ ਪੜ੍ਹਾਉਣਾ ਚਾਹੀਦਾ, ਸਰਕਾਰਾਂ ਵੱਲੋਂ ਦਿਨ ਪਰ ਦਿਨ ਜਿਹੜਾ ਸਾਡੇ ਪੰਜਾਬ ਦਾ ਸਿਲੇਬਸ ਆ ਉਹ ਇਗਨੋਰ ਹੁੰਦਾ ਜਾਂਦਾ। ਜਾਣੀ ਕਿ ਕਹਿਣ ਦਾ ਭਾਵ ਆ ਜਿਹੜੇ ਯੋਧਿਆਂ ਦੀਆਂ ਕੁਰਬਾਨੀਆਂ ਸਾਨੂੰ ਪੰਜਾਬੀ ਸਾਹਿਤ ਵਿੱਚ ਪੜ੍ਹਨ ਨੂੰ ਮਿਲਣੀਆਂ ਚਾਹੀਦੀਆਂ ਸੀ, ਉਹ ਜਿਹੜਾ ਇਤਿਹਾਸ ਹੈ ਐਸ ਜੀ ਪੀ ਸੀ ਸ਼੍ਰੋਮਣੀ ਕਮੇਟੀ ਵੀ ਉਹ ਚੀਜ਼ 'ਤੇ ਵਿਚਾਰ ਕਰੇ ਵੀ ਤਾਂ ਕਿ ਜਿਹੜੇ ਸਾਡੇ ਬੱਚਿਆਂ ਦੇ ਸਿਲੇਬਸ 'ਚ ਆਵੇ, ਕਿਉਂਕਿ ਅੱਜ ਬੱਚਿਆਂ ਨੂੰ ਵੀ ਇਹ ਲੋੜ ਹੈ ਕਿ ਉਹਨਾਂ ਨੂੰ ਹਰ ਇੱਕ ਸਾਡੇ ਯੋਧੇ ਦੀਆਂ ਕੁਰਬਾਨੀਆਂ ਦਾ ਪਤਾ ਹੋਵੇ।
ਮੈਂ ਆਪਣੀ ਜ਼ੁਬਾਨ ਬੰਦ ਕਰਕੇ ਬੋਲਿਆ ਕਿ ਸਾਨੂੰ ਤਾਂ ਬਾੜ ਨੇ ਖੇਤ ਨੂੰ ਖਾਧਾ, ਬਗਾਨਿਆਂ ਤੋਂ ਨਾ ਸਿੱਖ ਪਹਿਲਾਂ ਡਰੇ ਨੇ ਨਾ ਹੁਣ ਡਰਨਗੇ। ਸਾਡੇ ਨਾਲ ਕੋਈ ਪੰਗਾ ਲੈ ਕੇ ਦੇਖ ਲਓ, ਜਿਹਨੇ ਭਾਜੀ ਪਾਈ ਆ ਅਸੀਂ ਦੁੱਗਣੀ ਕਰਕੇ ਮੋੜੀ ਆ, ਇਹ ਕੋਈ ਸ਼ੰਕਾ ਨਹੀਂ ਹੈ। ਅੱਜ ਵੀ ਜੇ ਪਟਿਆਲੇ ਜੇਲ੍ਹ 'ਚ ਉਹਨਾਂ ਨੇ ਜੋ ਕਰਤੂਤ ਕੀਤੀ ਸੀ, ਅੰਦਰ ਬੰਨੇ ਹੋਏ ਸਿੰਘ ਨੇ ਉਹਨਾਂ ਨੂੰ ਯਾਦ ਕਰਾਤਾ ਵੀ ਸਿੰਘ ਮਰੇ ਨਹੀਂ। ਅੱਜ ਵੀ ਕਲਗੀਆਂ ਵਾਲੇ ਦਾ ਦੀਵਾ ਜਗਦਾ ਹੈ। ਜਿਹੜੇ ਉਹ ਬੁੱਚੜ ਨੂੰ ਗੱਡੀ ਚੜਾਇਆ ਨਾ, ਤੁਸੀਂ ਸਾਰਿਆਂ ਨੇ ਦੇਖ ਲਿਆ ਹੋਣਾ, ਉਹ ਉਹ ਅਸੀਂ ਉਹ ਉਹਦੇ ਧੀ ਪੁੱਤਾਂ ਜਿਹਨੇ ਸਰਬੰਸ ਵਾਰ ਕੇ ਤਾਂ ਤੁਹਾਨੂੰ ਆਹ ਦਸਤਾਰਾਂ ਚਿਹਰੇ ਮੋਹਰੇ ਦਿੱਤੇ ਨੇ। ਸਾਡੇ ਨੌਜਵਾਨਾਂ ਨੂੰ ਜਿੰਨਾ ਮਰਜ਼ੀ ਲਾਲਚ ਦੇ ਦੇ ਕੇ ਹੋਰ ਜਿਹੜੇ ਮੈਂ ਤੋਂ ਨਾ ਨਾ ਕਹਾਓ, ਜਿੰਨੇ ਜਦੋਂ ਅਸੀਂ ਦੁੱਧ ਦੀ ਰਾਖੀ ਬਿੱਲਾ ਬਿਠਾਇਆ ਹੋਇਆ, ਉਹ ਬਿੱਲਾ ਹੀ ਪਹਿਲਾਂ ਜੂਠਾ ਕਰੀ ਜਾ ਰਿਹਾ। ਜਿੱਦੇ ਬਿੱਲਾ ਅਸੀਂ ਸਾਈਡ ਤੇ ਕਰਕੇ ਪਛਾਣ ਲਿਆ ਨਾ, ਪੰਥ ਤੇ ਕੌਮ ਚੜ੍ਹਦੀ ਕਲਾ 'ਚ ਜਾਊਗੀ, ਆਪਾਂ ਸਾਰੇ ਇਕੱਠੇ ਹੋਵਾਂਗੇ। ਵਾਹਿਗੁਰੂ।
ਹਾਂਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਪੂਰੇ ਵਰਲਡ ਦੇ ਵਿੱਚ ਧੰਨ ਧੰਨ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦਾ ਨਾਮ ਭਾਈ ਜੈਤਾ ਜੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਰੱਖਿਆ, ਜਾਣੀ ਕਿ ਹਰ ਜਗ੍ਹਾ ਤੇ ਜੇਤੂ। ਅੱਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਪੰਜ ਸਤੰਬਰ ਦਾ ਹੁੰਦਾ ਹੈ, ਕਿਉਂਕਿ ਇੱਕੋ ਹੀ ਦਿਨ ਜਿਹੜਾ ਹੈ ਨਹੀਂ ਮਨਾਇਆ ਜਾਂਦਾ, ਪੂਰਾ ਹੀ ਮਹੀਨਾ ਡੇਢ ਮਹੀਨਾ ਲਗਾਤਾਰ ਪ੍ਰੋਗਰਾਮ ਚੱਲਦੇ ਨੇ ਤੇ ਚੱਲਦੇ ਰਹਿਣਗੇ। ਸੋ ਮੈਂ ਫੌਜ ਸੀ, ਤੇਰੇ ਵਰਗਾ ਇੱਕੋ ਹੀ ਮੇਰੀ ਫੌਜ ਦੇ ਵਿੱਚ ਹੁੰਦਾ, ਅੱਜ ਮੇਰਾ ਇਹ ਨਾ ਹਾਲ ਹੁੰਦਾ। ਸੋ ਮਹਾਰਾਜ ਬਾਬਾ ਜੀਵਨ ਸਿੰਘ ਜੀ ਦਾ ਜੋ ਪ੍ਰਕਾਸ਼ ਦਿਹਾੜੇ ਦੀ ਸਮੂਹ ਸੰਗਤਾਂ ਨੂੰ ਤੁਹਾਡੇ ਮੀਡੀਆ ਦੇ ਜਰਾ ਤੁਹਾਡੇ ਚੈਨਲ ਦੁਆਰਾ ਸਮੂਹ ਸੰਗਤਾਂ ਨੂੰ ਵਧਾਈ ਦਿੰਦੇ ਹਾਂ। ਉਮੀਦ ਕਰਦੇ ਹਾਂ ਕਿ ਜਿੰਨੀਆਂ ਵੀ ਸਿੱਖ ਸੰਗਤਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲਣਗੀਆਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣ, ਡੇਰਿਆਂ ਬਾਤਾਂ ਤੋਂ ਬਚ ਕੇ ਜਿਹੜੇ ਹੈਗੇ ਬਾਬਾ ਜੀਵਨ ਸਿੰਘ ਮਹਾਰਾਜ ਜੀ ਦਾ, ਕਿਉਂਕਿ ਇਹਨਾਂ ਦੀ ਕੁਰਬਾਨੀ ਜਿਹੜੀ ਹੈਗੀ ਬਹੁਤ ਵੱਡੀ ਕੁਰਬਾਨੀ ਆ। ਸੋ ਬਹੁਤ ਵੱਡਾ ਇਤਿਹਾਸ ਹੈ, ਇੱਕ ਦੋ ਮਿੰਟਾਂ ਦੇ ਵਿੱਚ ਉਹਨਾਂ ਨੂੰ ਨਹੀਂ ਸੁਣਾਇਆ ਜਾ ਸਕਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਵੱਲੋਂ ਚੇਤਨਾ ਮਾਰਚ ਜਿਹੜਾ ਸਾਬੋ ਕੀ ਤਲਵੰਡੀ ਤੋਂ ਚੱਲ ਕੇ ਅੱਜ ਜਿਹੜਾ ਪੜਾਅ ਸੀਗਾ, ਉਹ ਨਾਭੇ ਵਿਖੇ ਸੀਗਾ। ਇੱਥੇ ਦੀ ਪ੍ਰਬੰਧਕ ਕਮੇਟੀ ਨੇ ਜੋ ਲੰਗਰ ਦੀ ਸੇਵਾ ਸੀਗੀ, ਉਹ ਕੀਤੀ ਸੀਗੀ। ਸੋ ਸਾਰਿਆਂ ਨੇ ਇੱਥੇ ਲੰਗਰ ਛਕ ਕੇ ਗਏ ਆ, ਕਿਉਂਕਿ ਇਹ ਜਿਹੜਾ ਚੇਤਨਾ ਮਾਰਚ ਆ, ਇਹ ਇਸ ਕਰਕੇ ਕੀਤਾ ਜਾਂਦਾ ਕਿਉਂਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਜਾ ਰਹੀ ਆ ਤੇ ਸਿੱਖੀ ਨਾਲੋਂ ਸਾਡੇ ਜਿਹੜੇ ਪਰਿਵਾਰ ਆ, ਉਹ ਦਿਨੋਂ ਦਿਨ ਟੁੱਟ ਰਹੇ ਨੇ। ਇਸ ਕਰਕੇ ਜਿਹੜੀ ਚੇਤਨਾ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਇਹ ਯਾਤਰਾਵਾਂ ਚੱਲ ਰਹੀਆਂ ਨੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਤੇ ਸੰਤਾਂ ਮਹਾਤਮਾ ਦੇ ਸਹਿਯੋਗ ਨਾਲ ਇਹ ਜਿਹੜਾ ਚੇਤਨਾ ਮਾਰਚ ਆ, ਉਹ ਚੱਲਿਆ ਹੋਇਆ। ਸੋ ਪਰਮਾਤਮਾ ਬਖਸ਼ਿਸ਼ ਕਰੇ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਦਰਿਆ ਉਹ ਬੰਦ ਹੋਵੇ ਤੇ ਸਿੱਖੀ ਦਾ ਸਾਡੇ ਪ੍ਰਚਾਰ ਹੋਵੇ ਤੇ ਵੱਧ ਤੋਂ ਵੱਧ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਸਿੱਖੀ ਵੱਲ ਨੂੰ ਪ੍ਰੇਰਿਤ ਹੋਵੇ। ਇਹੀ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀਵਨ ਸਿੰਘ ਜੀ ਜੋ ਚੇਤਨਾ ਮਾਰਗ ਸਾਬੋ ਕੀ ਤਲਵੰਡੀ ਤੋਂ ਆ ਕੇ ਨਾਭਾ ਪਹੁੰਚੇ, ਨਾਭੇ ਪਹੁੰਚੇ ਤੇ ਉਹਨਾਂ ਦਾ ਸਵਾਗਤ, ਬਹੁਤ ਬਹੁਤ ਸਵਾਗਤ। ਤੇ ਨਾਭਾ ਕਮੇਟੀ, ਗੁਰਦੁਆਰਾ ਕਮੇਟੀ ਦਾ ਵੀ ਬਹੁਤ ਧੰਨਵਾਦ ਜੋ ਇਹ ਸਮਾਗਮ ਕਰਵਾ ਕੇ ਚੇਤਨਾ ਮਾਰਗ ਜੋ ਦੱਸਿਆ ਗਿਆ। ਤੇ ਅਸੀਂ ਪਿੰਡਾਂ ਪਿੰਡਾਂ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੀ ਇਹ ਸਮਾਗਮ ਪਿੰਡਾਂ ਪਿੰਡਾਂ 'ਚ ਵੀ ਕਰਵਾਇਆ ਜਾਵੇ ਕਿ ਆਉਣ ਵਾਲੇ ਸਮੇਂ ਤੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਬਾਬਾ ਜੀਵਨ ਸਿੰਘ ਬਾਰੇ। ਅਸੀਂ ਧੰਨਵਾਦ ਕਰਦੇ ਹਾਂ ਨਾਭਾ ਕਮੇਟੀ ਦਾ ਜੋ ਬਾ ਚੇਤਨਾ ਮਾਰਗ ਬਾਬਾ ਜੀਵਨ ਸਿੰਘ ਦੇ ਆਧਾਰ 'ਤੇ ਕਰਵਾਇਆ ਗਿਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।